ਟ੍ਰੈਵਲ ਏਜੰਟਾਂ ਦੇ ਵੱਲੋਂ ਸਟੱਡੀ ਵੀਜ਼ੇ ਦੇ ਨਾਂ ਤੇ ਲੋਕਾਂ ਨਾਲ ਕੀਤੀ ਜਾਂਦੀ ਹੈ ਧੋਖਾਧੜੀ ਟ੍ਰੈਵਲ ਏਜੰਟ ਨੇ ਕੁੜੀ ਨੂੰ 20 ਲੱਖ ਰੁਪਏ ਲੈ ਕੇ ਬਣਾਤਾ ਬੇਵਕੂਫ ਕਿਸਾਨ ਯੂਨੀਅਨ ਨੇ ਲਾਇਆ ਤਰਨਾ ਕੁੜੀ ਦੇ ਹੱਕ ਦੇ ਵਿੱਚ ਕਿਸਾਨਾਂ ਵੱਲੋਂ ਕਿਹਾ ਗਿਆ ਜੇਕਰ ਪੈਸੇ ਨਾ ਮਿਲੇ ਤਾਂ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ ਪੰਜਾਬ ਦੇ ਵਿੱਚ ਲਗਾਤਾਰੀ ਟਰੈਵਲ ਏਜੰਟਾਂ ਦੇ ਵੱਲੋਂ ਸਟੱਡੀ ਵੀਜ਼ੇ ਦੇ ਨਾਂ ਦੇ ਉੱਪਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੱਚਿਆਂ ਦੇ ਨਾਲ ਧੋਖਾਧੜੀ ਕੀਤੀ ਜਾਂਦੀ ਹੈ ਤਾਜ਼ਾ ਤਸਵੀਰਾਂ ਲੁਧਿਆਣਾ ਦੇ ਕਿਪਸ ਮਾਰਕੀਟ ਤੋਂ ਸਾਹਮਣੇ ਆਈਆਂ ਜਿੱਥੇ ਕਿ ਇੱਕ ਨਿੱਜੀ ਟਰੈਵਲ ਕੰਪਨੀ ਦੇ ਵੱਲੋਂ ਇੱਕ ਲੜਕੀ ਨੂੰ ਕਿਸੇ ਕੰਟਰੀ ਦੇ ਵਿੱਚ ਭੇਜਣ ਦੇ 20 ਲੱਖ 40000 ਰੁਪਏ ਦੇ ਵਿੱਚ ਉਸ ਨੂੰ ਸਟੱਡੀ ਵੀਜ਼ਾ ਦੇਣ ਦੀ ਗੱਲ ਮੁਕਾਈ ਸੀ ਪਰ ਜਿਸ ਤੋਂ ਬਾਅਦ ਲੜਕੀ ਨਾਲ ਸ਼ਰਮ ਧੋਖਾੜੀ ਹੋਈ ਹੈ ਜਿਸ ਤੋਂ ਬਾਅਦ ਲੜਕੀ ਦੇ ਹੱਕ ਵਿੱਚ ਭਾਰਤੀ ਕਿਸਾਨ ਯੂਨੀਅਨ ਢਗਾਉਂਦਾ ਦੇ ਕਿਸਾਨ ਆਗੂ ਉਸ ਦੇ ਦਫ਼ਤਰ ਦੇ ਬਾਹਰ ਹੀ ਪੱਕੇ ਤੌਰ ਤੇ ਧਰਨਾ ਲਗਾ ਕੇ ਬੈਠ ਜਾਂਦੇ ਹਨ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੀ ਕਿਸਾਨ ਆਗੂ ਨੇ ਦੱਸਿਆ ਕਿ ਜਦੋਂ ਤੱਕ ਇਸ ਬੱਚੀ ਦੇ ਇਸੇ ਟਰੈਵਲ ਏਜੰਟ ਵੱਲੋਂ ਪੈਸੇ ਵਾਪਸ ਨਹੀਂ ਮਿਲਦੇ ਹੋ ਤੱਕ ਅਸੀਂ ਕਿਸਾਨ ਯੂਨੀਅਨ ਇਹ ਟਕੋਂਦਾ ਦਾ ਧਰਨਾ ਜਾਰੀ ਰਹੇਗਾ ਭਾਈ ਜੀ ਮੇਰਾ ਨਾਮ ਜਰੂਰ ਸਿੰਘ ਹਸਨਪੁਰ ਭਾਰਤੀ ਕਿਸਾਨ ਝੂਨੇ ਟਕੋਂਦਾ ਜਿਲ੍ਹਾ ਸੀਨੀਅਰ ਮੀਤਵਦੀ ਨਾਲ ਜਿਹੜੇ ਕਿ ਸੂਬਾ ਪਰਦਾ ਮਨਦੀ ਸਿੰਘ ਜੀ ਧਨੇਰ ਦੇ ਜੀ ਜੀ ਕਿਉਂ ਧਰਨਾ ਲਾਇਆ ਕਿੱਥੇ ਲਾਇਆ ਦੇਖੋ ਭਾਈ ਜਿੱਥੇ ਆਪਾਂ ਖੜੇ ਇੱਥੇ ਦਫ਼ਤਰ ਬਣਿਆ ਵਿਆ ਇਹ ਜਿਹੜਾ ਸੈਕੂਲਰ ਡਿਸਟੈਨੀਆ ਸਾਈਕੋਲੋਜੀ ਸਟੈਨੀ ਇਹ ਬੀਜੀ ਲਵਾਉਂਦੇ ਆ ਟਰੈਵਲ ਏਜੰਟ ਦਾ ਕੰਮ ਆ ਇਹਨਾਂ ਨਾਲ ਸਾਡੀ ਇੱਕ ਬੱਚੀ ਹੈ ਜਿਹੜੀ ਕਿ ਸਾਡੇ ਸੰਗਠਨ ਦੇ ਨਾਲ ਉਹਨਾਂ ਦਾ ਪਿਤਾ ਜੀ ਜੁੜੇ ਹੋਏ ਹੈ ਬਹੁਤ ਚਿਰ ਦੇ ਸਾ ਉਹਨਾਂ ਨੂੰ ਇਹਨਾਂ ਨੇ ਵਿਦੇਸ਼ ਸਟੱਡੀ ਵੀਜ਼ਾ ਕਹਿ ਕੇ ਭੇਜਿਆ ਜਿਹਦਾ 20 ਲੱਖ 40 ਹਜ਼ਾਰ ਰੁਪਏ ਨੇ ਵਸੂਲ ਪਾਇਆ ਵੀਜ਼ਾ ਲਵਾ ਕੇ ਦਿੱਤਾ ਪਰ ਜਦੋਂ ਬੱਚੀ ਉੱਥੇ ਗਈ ਤਾਂ ਉਹ ਵਿਸਟਰ ਵੀਜ਼ਾ ਨਿਕਲਿਆ ਟੂਰਿਸਟ ਆ ਉਹ 3 ਮਹੀਨੇ ਦਾ ਸੀ ਬੱਚੀ 20 ਦਿਨ ਲਾ ਕੇ ਉਥੋਂ ਵਾਪਸ ਆ ਗਈ ਨਾ ਉੱਥੇ ਕੋਈ ਭਾਸ਼ਾ ਸਮਝ ਆਵੇ ਕਿਉਂਕਿ ਪਹਿਲਾਂ ਗੱਲ ਹੋਈ ਕਿ ਇੰਗਲਿਸ਼ ਭਾਸ਼ਾ ਹੀ ਉੱਥੇ ਕਾਲਜ ਵਿੱਚ ਵਰਤੀ ਜਾਊਗੀ ਪਰ ਭਾਸ਼ਾ ਦਾ ਕੀ ਬਤ ਜਦ ਸਟੱਡੀ ਵੀਜ਼ਾ ਹੀ ਨਹੀਂ ਸੀਗਾ ਉਹਦੇ ਕਰਕੇ ਫਿਰ ਜਦੋਂ ਬੱਚੀ ਨਾਲ ਫਰੋਡ ਹੋਇਆ ਸਾਨੂੰ ਪਤਾ ਲੱਗਿਆ ਨਾ ਕਾਫੀ ਵਾਰ ਅਸੀਂ ਗੱਲਬਾਤ ਕਰੀ ਤੇ 8 ਵਾਰ ਆਉਣ ਤੋਂ ਬਾਅਦ 20 ਤਰੀਕ ਨੂੰ ਆਏ ਤਾਂ ਇਹਨਾਂ ਨੇ ਸਾਡੇ ਨਾਲ ਬੈਠ ਕੇ ਪੈਸੇ ਲੈਣੇ ਮੰਨ ਲਏ ਰਿਟਰਨ ਦੇ ਵਿੱਚ ਪਰ ਜਦੋਂ ਅਸੀਂ ਕੱਲ ਪੈਸੇ ਲੈਣ ਆਏ ਤਾਂ ਇਹਨਾਂ ਦੇ ਦਫ਼ਤਰ ਨੂੰ ਲੌਕ ਸੀਗਾ ਤੇ ਉਸ ਤੋਂ ਬਾਅਦ ਫਿਰ ਅਸੀਂ ਆਪ ਦੀ ਜਿਹੜੀ ਅਗਲੀ ਕਾਰਵਾਈ ਜੱਥੇਬੰਦੀ ਵਾਲੇ ਰੰਭੀ ਹੈ ਜੀ ਤੇ ਹੁਣ ਪੁਲਿਸ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਤੁਹਾਨੂੰ ਸ਼ੋਸ਼ਣ ਦਬਾਏ ਜਾ ਰਹੇ ਨੇ ਕਿੱਥੇ ਦਾ ਬਜਟ ਚੰਦੂ ਕੋਲ ਲੜਾਈ ਦੇ ਦੇਖੋ ਬਾਈ ਜੀ ਸਾਡੀ ਇੱਕੋ ਹੀ ਮੰਗ ਆ ਜਿੰਨਾ ਚਿਰ ਇਸ ਬੱਚੀ ਦੇ ਸਾਡੀ ਦੇ ਪੈਸੇ ਨਹੀਂ ਮਿਲਦੇ ਪੂਰੇ ਉਨਾ ਚਿਰ ਸਾਡਾ ਐਜੀਟੇਸ਼ਨ ਜਾਰੀ ਰਹੂਗਾ ਆਮੇ ਕੇ ਜਿਹੜੀ ਪੁਲਿਸ ਪ੍ਰਸ਼ਾਸਨ ਉਹ ਸਾਨੂੰ ਕਹਿ ਰਿਹਾ ਕਿ ਤੁਸੀਂ ਦਰਖਾਸਤ ਦਿਓ ਸੀ ਕਾਰਵਾਈ ਕਰਦੀਏ ਸਾਡਾ ਸਵਾਲ ਇਹ ਆ ਵੀ ਜਿਹੜਾ ਬੰਦਾ ਸਰਕਾਰ ਦੇ ਵਿੱਚ ਇੱਕ ਜ਼ਿਲ੍ਹੇ ਦਾ ਜੂਥ ਦਾ ਆਗੂ ਹੋਵੇ ਇਹ ਬੰਦਾ ਜਿਹੜਾ ਰੂਬਲ ਆ ਇਹ ਜਲੰਧਰ ਦਾ ਜੂਥ ਪ੍ਰਧਾਨ ਆ ਜੀ ਇਹ ਆਮ ਆਦਮੀ ਪਾਰਟੀ ਦਾ ਉਹਦੀ ਗੱਡੀ ਕੱਲ ਦੀ ਘੇਰੀ ਹੋਈ ਆ ਉਹ ਨਹੀਂ ਕਹਿੰਦਾ ਮੂੰਹ ਮੈਂ ਆਪਣੇ ਮਾਲਕਾਂ ਸਾਡੇ ਕੋਲ ਵੀਡੀਓ ਪਈਆ ਸਬੂਤ ਉਹ ਆਪਦੇ ਪ੍ਰਚਾਰ ਕਰ ਰਿਹਾ ਇਸ ਦਾ ਮਾਲਕ ਉਹੀ ਆ ਮਾਲਕ ਉਹੀ ਆ ਉਹਦੀ ਹੁਣ ਗੱਡੀ ਘੇਰੀ ਵੀ ਆ ਉਹਦੀ ਗੱਡੀ ਘੇਰ ਨਹੀਂ ਕਰਕੇ ਹੀ ਪ੍ਰਸ਼ਾਸਨ ਨੂੰ ਸਰਦਾਰਦੀ ਖੜੀ ਹੋਈ ਵੀ ਆ ਇਨਾ ਜ਼ੋਰ ਲੱਗਿਆ ਵੀ ਕਿ ਮੈਨਾਂ ਕਿਵੇਂ ਨਾ ਕਿਵੇਂ ਅਸੀਂ ਗੱਡੀ ਛੜਾ ਦਈਏ ਉਹ ਜਥੇਬੰਦੀ ਦਾ ਸਾਡਾ ਫੈਸਲਾ ਵਾ ਵੀ ਪੈਸੇ ਦੇ ਕੇ ਜਾਵੇ ਆਪਦਾ ਜੋ ਕਮੈਂਡਮੈਂਟ ਰਿਟਰਨ ਦੇ ਵਿੱਚ ਹੋਈ ਸੀ ਤੇ ਆਪਦੀ ਗੱਡੀ ਲੈ ਜਾਈਏ ਅਸੀਂ ਕਰਾਉਣਾ ਦੇ ਕੋਲ ਸਰ ਕੱਲੀ ਇਹੀ ਬੱਚੀ ਕੋ ਹੋਰ ਵੀ ਬੱਚੇ ਕੋਈ ਤੁਹਾਡੇ ਨਾਲ ਸਭ ਬਾਈ ਜੀ ਤਕਰੀਬਨ ਪ੍ਰਧਾਨ ਜੀ ਸਾਡੇ ਦੱਸਦੇ ਆ ਬਲਾਕ ਦੇ ਆਗੂ ਆਪਣੇ ਜ਼ਿਲ੍ਹੇ ਦੇ ਆਗੂ ਨੇ ਅਭੀ ਇਹਨਾਂ ਦੱਸਿਆ ਕਿ ਬੱਚੀ ਦੇ ਕਹਿਣ ਮੁਤਾਬਕ ਬਾਈਕ ਤਕਰੀਬਨ ਇਹਦੇ ਧਿਆਨ ਦੇ ਵਿੱਚ ਨੇ ਜਿਨ੍ਹਾਂ ਨਾਲ ਇਸੇ ਤਰੀਕੇ ਨਾਲ ਫਰਾਡ ਹੋਇਆ ਵਾ ਹਾਲਾਂਕਿ ਉਹਨਾਂ ਨਾਲ ਸਾਡਾ ਕੋਈ ਸੰਪਰਕ ਨਹੀਂ ਹੋਇਆ ਪਰ ਬਾਈਕ ਦਾ ਸਾਨੂੰ ਪਤਾ ਕਿ ਇਸੇ ਤਰ੍ਹਾਂ ਇਸੇ ਕੰਟ ਉਹਨਾਂ ਨੂੰ ਵੈਕਟਰ ਵੀ ਦਾ ਲਵਾਇਆ ਗਿਆ ਕਾਫੀ ਫਰਾਡ ਆ ਜਿਹਦੇ ਦੋ ਤੱਕ ਧੋਖਾ ਜੜੀ ਕੀਤੀ ਗਈ ਆ ਭਾਈ ਜੀ ਦੇਖੋ ਸਰਿਆਮ ਧੋਖਾ ਧੜੀ ਤਾਂ ਸਾਡੋ ਇਹ ਤਾਂ ਆਪਾਂ ਕਹਿ ਲਈਏ ਵੀ ਇੱਕ ਪਰਿਵਾਰ ਨੂੰ ਖਤਮ ਕਰਨ ਵਾਲਾ ਇਹਨਾਂ ਨੇ ਕੰਮ ਕਰਿਆ ਵਾ ਇਹ ਕਿਹੜਾ ਗਰੀਬ ਬੰਦਾ ਆਪਦਾ ਇੱਕ ਕੀਲਾ ਜ਼ਮੀਨ ਵੇਚ ਕੇ ਉਹ 20 25 20 ਲੱਖ ਰੁਪਏ ਲਾਉਂਦਾ ਤੁਸੀਂ ਦੱਸੋ ਉਹਦੇ ਕੋਲ ਮਗਰ ਰਹਿਣਾ ਕੀ ਆ ਜਿਉ ਆਪਾਂ ਬੱਚੇ ਨੂੰ ਭੇਜਦੇ ਆ ਉਹਦੇ ਨਾਲ ਫਰਾਡ ਆ ਜਿਵੇਂ ਮਗਰ ਪਰਿਵਾਰ ਦਾ ਦੇਖੋ ਕੋਈ ਭੁੱਖ ਹੈਗਾ ਨਾ ਬੱਚੇ ਦਾ ਭੁੱਖ ਨਾ ਪਰਿਵਾਰ ਦਾ ਭੁੱਖ ਹੈ ਜੀ ਬਾਈ ਜੀ ਇਹ ਡਕਾਉਂਦਾ ਦਾ ਇਤਿਹਾਸ ਆ ਜਲਦੀ ਅਸੀਂ ਸੰਘਰਸ਼ ਸ਼ੁਰੂ ਨਹੀਂ ਕਰਦੇ ਜੇ ਸੰਘਰਸ਼ ਸ਼ੁਰੂ ਕਰਿਆ ਗੁਰੂ ਮਹਾਰਾਜ ਦੀ ਕਿਰਪਾ ਨਾਲ ਹਮੇਸ਼ਾ ਢੰਡਾ ਗੱਟ ਕੇ ਫਤਿਹ ਕਰਕੇ ਉਥੇ ਝੰਡਾ ਚੱਕਦੇ ਆ ਨਹੀਂ ਕਦੇ ਅਸੀਂ ਵਿਚਾਲੇ ਅਧੂਰਾ ਮੋਰਚਾ ਕਦੇ ਵੀ ਢਕਾਉਂਦਾ ਨਹੀਂ ਕਦੇ ਛੱਡਿਆ ਨਹੀਂ ਹੈਗਾ ਇਹ ਮੋਰਚੇ ਦਾ ਹੱਕ ਸੱਚ ਦੀ ਗੱਲ ਆ ਗੁਰੂ ਮਹਾਰੇ ਤੇ ਸਾਡਾ ਜਿਹੜਾ ਸੰਗਠਨ ਆ ਤੇ ਇਸ ਦੀਆਂ ਜੋ ਮੋਢਲੀਆਂ ਆਪਾਂ ਕਹੇ ਲਈ ਅਸੂਲ ਨੇ ਸਾਨੂੰ ਉਹਨਾਂ ਤੇ ਯਕੀਨ ਆ ਹੱਕ ਸੱਚ ਲਈ ਲੜਦੇ ਆ ਹੱਕ ਸੱਚ ਦੀ ਹਮੇਸ਼ਾ ਜਿੱਤ ਹੁੰਦੀ ਹੁੰਦੀ ਆ ਕੀ ਨਾਮ ਤੁਹਾਡਾ ਹੈ ਮੇਰਾ ਨਾਮ ਜਗਰਾਤ ਸਿੰਘ ਹਰਦਾਸਪੁਰਾ ਮੈਂ ਬਰਨਾਲੇ ਜ਼ਿਲ੍ਹੇ ਦਾ ਸੀਨੀਅਰ ਮੀਤ ਪ੍ਰਧਾਨ ਆ ਇਹ ਮਸਲੇ ਨੂੰ ਜਦੋਂ ਅਸੀਂ ਹੱਥ 'ਚ ਲਿਆਗਾ ਇਹਦੇ ਬਾਰੇ ਪੂਰੀ ਸਟੱਡੀ ਕਰੀ ਵੀ ਹੈ ਅਸਲ ਗੱਲ ਕੀ ਆ ਇਹ ਜਦੋਂ ਇਹ ਪਰਿਵਾਰ ਨਾਲ ਸਾਡੀ ਗੱਲ ਹੋਈ ਆ ਵੀ ਤਿੰਨੇ ਇਹ ਬੇਟੀਆਂ ਨੇਗੀਆਂ ਇਹਨਾਂ ਦਾ ਪਿਓ ਪਹਿਲਾਂ ਦੱਸ ਹੀ ਦਿੱਤਾ ਸਾਰਾ ਕੁਝ ਵੀ ਡਰਾਈਵਰੀ ਕਰਦਾਗਾ ਉਹ ਜਿਹੜੀ ਗੱਲ ਕੀਤੀ ਸੀ ਉਹ ਗੱਲ ਤੇ ਖਰੇ ਨਹੀਂ ਉਤਰੇ ਮੇਰਾ ਕਹਿਣ ਤੋਂ ਬਾਅਦ ਇਹ ਕੁੜੀ ਨੂੰ ਗਮਰਾਹ ਕੀਤਾ ਗਿਆ ਬਾਰ-ਬਾਰ ਆਉਣ ਦੇ ਬਾਵਜੂਦ ਇਹ ਲਾਰੇ ਲੱਪੇ ਲਾਉਂਦੇ ਰਹੇ 20 ਤਰੀਕ ਨੂੰ ਇਹਨਾਂ ਨੇ 26 ਤਰੀਕ ਦੀ ਤਰੀਕ ਲੈ ਲਈ ਅਸੀਂ ਜਦੋਂ 26 ਨੂੰ ਆਏ ਇਹਨਾਂ ਨੇ 26 ਨੂੰ ਬੰਦ ਕਰਤਾ ਦਫ਼ਤਰ ਜਦੋਂ ਬੰਦ ਕਰਤਾ ਅਸੀਂ ਆ ਕੇ ਦੇਖਿਆ ਅਸੀਂ ਤਾਂ ਹੱਕੇ ਪੱਕੇ ਰਹਿ ਗਏ ਵੀ ਯਾਰ ਸਾਡੀ ਕਰੀ ਕਤਰੀ ਹੋਈ ਐਵੇਂ ਗਈ ਰਿਟਰਨ ਦੇ ਵਿੱਚ ਲਿਖ ਕੇ ਦਿੱਤਾ ਇਹਨਾਂ ਨੇ 20 ਤਰੀਕ ਨੂੰ ਐਸ.ਆਈ ਦੇ ਜਿਹੜਾ ਇੱਥੋਂ ਦਾ ਇੰਚਾਰਜ ਆ ਉਹਦੇ ਹਾਜ਼ਰੀ 'ਚ ਤੇ ਚਲੋ ਅਸੀਂ ਫੇਰ ਪਾਸੇ ਆਸੇ ਇਹ ਕੈਮਰਿਆਂ 'ਚ ਜਲੰਧਰ ਵੀ ਇਹਨਾਂ ਦਾ ਵੱਡਾ ਹੌਸਾ ਉੱਥੋਂ ਜਦੋਂ ਦੇਖਦੇ ਰਹੇ ਜਿਹੜੇ ਫੋਨ 'ਤੇ ਅਸੀਂ ਮੈਡਮ ਨੂੰ ਫੋਨ ਲਾਉਂਦੇ ਸੀ ਉਹਨੇ ਵਿਰੋਧ ਤੇ ਕਾਲ ਕਰ ਲਈ ਇਹਨੂੰ ਕਹੇ ਕਿ ਰੂਬਲ ਨੂੰ ਇਹ ਰੂਬਲ ਮੈਨੂੰ ਬੋਲਦਾ ਵੀ ਮੈਂ ਜ਼ਿਲ੍ਹਾ ਪ੍ਰਧਾਨ ਆ ਜੂਥ ਦਾ ਇਹਦਾ ਆਮ ਪਾਰਟੀ ਦਾ ਬਈ ਤੁਸੀਂ ਕੀ ਚਾਹੁੰਦੇ ਹੋ ਮੈਂ ਕੀ ਚਾਹੁੰਦੇ ਜਿਹੜਾ ਸਾਡੇ ਨਾਲ ਲੇਖਤੀ ਕੀਤੀ ਆ ਮੈਨੂੰ ਨਹੀਂ ਸੀ ਪਤਾ ਵੀ ਇਹ ਬੰਦਾ ਕੌਣ ਆ ਕਹਿੰਦਾ ਵੀ ਮੈਂ ਤਾਂ ਤੁਹਾਡਾ ਫੈਸਲਾ ਕਰਾ ਦਿੰਨਾ ਦੋ ਚਾਰ ਦਿਨ ਅੜਕ ਜਾਓ ਮੈਂ ਕਿਹਾ ਤੂੰ ਇੱਥੇ ਆ ਜਾ ਫਿਰ ਅਸੀਂ ਇਹਨੂੰ ਬੜਿਆ ਕੇ ਸੱਤ ਲਿਆ ਜਦੋਂ ਆਇਆ ਜਦੋਂ ਅਸੀਂ ਦੇਖਿਆ ਵੀ ਜਦੋਂ ਇਹਦੇ ਨਾਲ ਗਨਮੈਨ ਉਤਰੇ ਤੇ ਗੱਡੀਆਂ ਅਸੀਂ ਦੇਖ ਕੇ ਹੈਰਾਨ ਹੋ ਗਏ ਵੀ ਕੋਈ ਐਮ.ਐਲ.ਏ ਆਇਆ ਸਾਡੀ ਗੱਲ ਸੁਣਨ ਜਦੋਂ ਸਾਨੂੰ ਪਤਾ ਲੱਗਿਆ ਵੀ ਇਹ ਤਾਂ ਯਾਰ ਇਹੀ ਹੈ ਕਿ ਕੁੜੀ ਨੇ ਦੱਸਿਆ ਵੀ ਅਸਲ ਤਾਂ ਹਿੱਸੇਦਾਰ ਆਇਆ ਫੇਰ ਅਸੀਂ ਜਿੰਨਾ ਕੋ ਨਾਲ ਸਾਤੋਂ ਹੋਈ ਆ ਕਿ ਉਸ ਤੋਂ ਬਾਅਦ ਅਸੀਂ ਰਾਤ ਦੀਆਂ ਜਿਹੜੀਆਂ ਗੱਡੀਆਂ ਨੇ ਦੰਨੇ ਘੇਰੀਆਂ ਵਿਆਂ ਨੇ ਉਹ ਸਾਹਮਣੇ ਨਹੀਂ ਆ ਰਹਾ ਗਨਮੈਨ ਵੀ ਰਾਤ ਦੇ ਇੱਥੇ ਇਸ ਗੱਲ ਦੇ ਵਿੱਚ ਪਏ ਰਹੇ ਆ 605 ਦੇ ਵਿੱਚ ਵੀ ਸਰ ਅਸੀਂ ਇੱਥੇ ਬੈਠੇ ਆ ਵੀ ਜਿਹੜੀ ਸਾਨੂੰ ਸੁਰੱਖਿਆ ਦੇ ਲਾਇਓ ਉਹ ਸਾਨੂੰ ਲੱਭ ਨਹੀਂ ਰਿਹਾ ਤੇ ਪੁਲਿਸ ਬਾਰ-ਬਾਰ ਕਹਿੰਦੀ ਸੀ ਗੱਲ ਕਰ ਲੋ ਅਸੀਂ ਇਹ ਕਿਹਦੇ ਨਾਲ ਕਰੀਏ ਉਹਨਾਂ ਦੇ ਦੋ ਬੰਦੇ ਹੂਰ ਛੱਡੇ ਵੇ ਸੀਗੇ ਉਹ 8 ਲੱਖ ਲੈ ਲਓ ਤੁਹਾਨੂੰ ਦੋ ਦੇ ਦਿੰਦੇ ਆ ਕਦੇ ਕੁਝ ਕਹਿੰਦੇ ਸੀ ਸਾਡਾ ਇਹ ਦੇਖੋ ਰਿਟਰਨ ਦੇ ਵਿੱਚ ਲਿਖ ਕੇ ਦਿੱਤਾ ਵਿਆ ਸਾਡਾ ਉ ਤਾਂ 23 ਬਣਦਾ ਉ 21 ਬਣ ਗਿਆ ਸਾਡਾ ਵਿੱਚ ਖਰਚਾ ਖੁਰਚਾ ਪਾ ਕੇ ਦੇਖੋ ਸਾਨੂੰ ਪੁਲਿਸ ਵਾਰ-ਵਾਰ ਕਹਿੰਦੀ ਆ ਲਿਖ ਕੇ ਦੇ ਦਿਓ ਸਾਨੂੰ ਪਤਾ ਹੈਗਾ ਇਹ ਸਾਰਾ ਤਜਰਬਾ ਸਾਡਾ ਵੀ ਪਰਚੇ ਦੇ ਵਿੱਚ ਕੁਝ ਨਹੀਂ ਹੋਣਾ ਇਹਨੂੰ ਅਸੀਂ ਇਹ ਧਾਰ ਲਈ ਗੱਲ ਜੱਠੇ ਬੰਦੀ ਨੇ ਵੀ ਅਸੀਂ ਥੋੜਿਆਂ ਬਹੁਤ ਅੱਜ ਅਸੀਂ ਇੱਤਾ ਵਲਾਕ ਛੱਡਿਆ ਮੈਲਕ ਲਾਂਦਾ ਇੱਥੋਂ ਲੁਧਿਆਣੇ ਤੋਂ ਅਸੀਂ ਕਿਸੇ ਨੂੰ ਨਿਕਿਆ ਜਿੰਨੇ ਦੇ ਨੇ ਸਾਡੀ ਨਿਬੜਦਾ ਨਹੀਂ ਅਸੀਂ ਗੱਡੀਆਂ ਨਹੀਂ ਜਾਣ ਦੇਣੀਆਂ ਸਾਡਾ ਅੱਜ 5 ਵਜੇ ਸਾਈ ਇੱਥੋਂ ਦੇ ਡਿਪਟੀ ਨੇ ਕਿਹਾ ਵੀ ਤੁਸੀਂ 5 ਵਜੇ ਦੇ ਸਾਈ ਹੋਰ ਨਾ ਕੁਝ ਕਰੋ ਅਸੀਂ ਕੀ ਕਰਨਾ ਸਾਡੇ ਕੋਲੇ ਲੋਕ ਤਾਕਤਾਂ ਜੇ ਨਹੀਂ ਇਹ ਹੱਲ ਕਰਦੇ ਅਸੀਂ ਰੋਡ ਉਦੋਂ ਰੋਕ ਦੇਣੇ ਜਦੋਂ ਸਾਡੀ ਨਹੀਂ ਚੱਲੂਗੀ ਅਸੀਂ ਲੋਕਾਂ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ ਇਸ ਕਰਕੇ ਇਹਨਾਂ ਟਰੈਵਲ ਏਜੰਟਾਂ ਨੇ ਜਿੰਨੀਆਂ ਠੱਗੀਆਂ ਮਾਰ ਰਹੇ ਨੇ ਤੇ ਹਜੇ ਤਾਂ ਖਮਨੀ ਕਿੰਨੇ ਕਿਹਦੇ ਵਿੱਚ ਆ ਹੋਠ ਅੱਗੇ ਵੇ ਹੋਣਗੇ ਇਹ ਇਸੇ ਤਰ੍ਹਾਂ ਅਸੀਂ ਜਲੰਧਰੋਂ ਚੰਡੀਗੜ੍ਹੋਂ ਸਾਡਾ ਇਹ ਮਤਲਬ ਕਿ ਇਤਿਹਾਸ ਆ ਜਥੇ ਵੰਦੀ ਦਾ ਵੀ ਜਦੋਂ ਦੱਬੇ ਕੁਚਲੇ ਲੋਕ ਸਾਡੇ ਕੋਲੇ ਆਉਂਦੇ ਆ ਤੇ ਅਸੀਂ ਹਰ ਉਹਨਾਂ ਦੀ ਸੁਣਦੇ ਆ ਕਰ ਮੇਰਾ ਨਾਮ ਸਿਮਰਨਜੀਤ ਕਹ ਰਹੀ ਮੈਂ ਆਪਣਾ ਫਿਨਲੈਂਡ ਦਾ ਸਕਾਲਰਸ਼ਿਪ ਤੋਂ ਵੀਜ਼ਾ ਲਗਵਾਇਆ ਸੀ ਪਹਿਲਾਂ ਮੈਂ ਇਹਨਾਂ ਕੋਲੋਂ ਆਪ ਦਾ ਯੂਕੇ ਦਾ ਵੀਜ਼ਾ ਲਗਵਾਉਣ ਲਈ ਆਈ ਸੀਗੀ ਇਹਨਾਂ ਨੇ ਮੈਨੂੰ ਯੂਕੇ ਦੇ ਵੀਜ਼ੇ ਵਿੱਚ ਦੱਸਿਆ ਜੀ ਇਹ ਰਿਸਕ ਨੇ ਚ ਤਿੰਨ ਤਰ੍ਹਾਂ ਦੇ ਨੇ ਇਦਾਂ ਇਦਾਂ ਇਹਨਾਂ ਨੇ ਮਤਲਬ ਉਹ ਚੀਜ਼ ਤੋਂ ਸਾਨੂੰ ਬਿਲਕੁਲ ਹੀ ਸਾਈਡ ਕਰਤਾ ਵੀ ਤੁਸੀਂ ਉਹ ਚੀਜ਼ ਲਈ ਹੈ ਹੀ ਨਹੀਂ ਹੈਗਾ ਤੁਹਾਡਾ ਵੀ ਉਹ ਚੀਜ਼ ਤੋਂ ਤੁਸੀਂ ਨਾ ਜਾਓ ਇਹਨਾਂ ਨੇ ਸਾਨੂੰ ਫਿਨਲੈਂਡ ਚ ਕਿਹਾ ਉੱਥੇ ਦਾ ਇਹਨਾਂ ਨੇ ਪਹਿਲਾਂ ਸਾਨੂੰ 16 ਲੱਖ ਰੁਪਏ ਚ ਵਿਦ ਸਪਾਊਸ ਕਿਹਾ ਸੀਗਾ ਉਸ ਤੋਂ ਬਾਅਦ ਇਹਨਾਂ ਨੇ ਫਿਰ ਸਾਨੂੰ ਚਲੋ ਜਿਉ ਸਾਡਾ ਪ੍ਰੋਸੈਸ ਸ਼ੁਰੂ ਹੋ ਗਿਆ 3 ਲੱਖ ਤਾਂ ਇਹਨਾਂ ਨੇ ਪਹਿਲਾਂ ਹੀ ਲੈ ਲਿਆ ਸੀਗਾ ਲਾਸਟ ਜਦੋਂ ਸਾਡਾ ਵੀਜ਼ਾ ਆ ਗਿਆ ਅਸੀਂ ਇਹਨਾਂ ਨਾਲ ਆਫਰ ਲੈਟਰ ਦਾ ਵੀ ਰੌਲਾ ਪਾਇਆ ਸੀਗਾ ਜੀ ਤੁਸੀਂ ਸਾਨੂੰ ਪ੍ਰਿੰਟਡ ਆਫਰ ਲੈਟਰ ਦਿਨੇਓ ਇਹ ਕੰਪਨੀ ਦੇ ਨਾਮ ਦਾ ਆਫਰ ਲੈਟਰ ਹੈ ਤੇ ਜਿਹੜੇ ਤੁਸੀਂ ਸਾਨੂੰ ਕਾਲਜ ਦਾ ਨਾਮ ਦੱਸਿਆਗਾ ਵੀ ਉਹ ਕਾਲਜ ਦੇ ਨਾਮ ਦਾ ਇਹ ਨਹੀਂ ਹੈਗਾ ਇਹ ਕਹਿੰਦੇ ਇਹ ਸਾਰੀਆਂ ਕੰਟਰੀਆਂ ਦੇ ਅਲੱਗ-ਅਲੱਗ ਆਫਰ ਲੈਟਰ ਹੁੰਦੇ ਨੇ ਅਲੱਗ ਰੂਲ ਹੁੰਦੇ ਨੇ ਚਲੋ ਉਦੋਂ ਵੀ ਉਹ ਹੋ ਗਿਆ ਲਾਸਟ ਜਦੋਂ ਸਾਡਾ ਵੀਜ਼ਾ ਆ ਜਾਂਦਾਗਾ ਉਦੋਂ ਅਸੀਂ ਇਹਨਾਂ ਨੂੰ ਪੈਸੇ ਦੇਣ ਤੇ ਇਹ ਕਹਿੰਦੇ ਜੀ 20 ਲੱਖ ਰੁਪਈਆ ਵੀ ਤੁਸੀਂ ਤੁਹਾਡਾ ਜਿਹੜਾ ਬਣਦਾ 17 ਦੇ ਦਿਓ ਤੇ 13 ਜਿਹੜਾ 3 ਲੱਖ ਉਹ ਤੁਸੀਂ ਦੇ ਚੁੱਕੇ ਹੋਗੇ ਜਦੋਂ ਅਸੀਂ ਇਹਨਾਂ ਕੋਲ 17 ਲੱਖ ਰੁਪਈਆ ਲੈ ਕੇ ਆ ਗਏ ਤੇ ਇਹ ਮੌਕੇ ਤੇ ਸਾਨੂੰ ਕਹਿੰਦੇ ਜੀ 50000 ਹੋਰ ਦਵੋਗੇ ਤਾਂ ਤੁਹਾਨੂੰ ਪਾਸਪੋਰਟ ਮਿਲੂਗਾ ਨਹੀਂ ਅਸੀਂ ਪਾਸਪੋਰਟ ਨਹੀਂ ਦੇਣਾ ਅਸੀਂ ਕਹਿ ਕਹਾ ਕੇ ਜਦੋਂ ਇਹਨਾਂ ਨੇ ਚਲੋ ਇਹ 30 30000 ਚ ਗੱਲ ਨਿਬੜ ਗਈ ਵੀ 30000 ਹੋਰ ਦੇ ਦਿਓ ਤੇ ਉਸ ਉਸ ਸਮੇ ਵੀ ਇਹ ਸਾਨੂੰ ਕਹਿੰਦੇ ਜੀ 17 ਲੱਖਾ ਜਿਹੜਾ ਉਹ ਸਾਨੂੰ ਦੇਜੋ ਪਾਸਪੋਰਟ ਵੀ ਦੇਜੋ ਜਦੋਂ 30000 ਦੇਜੋਗੇ ਉਦੋਂ ਪਾਸਪੋਰਟ ਲੈਜੋ ਇਹਨਾਂ ਨੇ ਸਾਥੋ 20 ਲੱਖ 40000 ਰੁਪਇਆ ਲਹਿਤਾ ਇਹਨਾਂ ਨੇ 10000 ਰੁਪਇਆ ਸਾਥੋ ਉਦੋਂ ਲਿਆ ਜਦੋਂ ਪਾਸਪੋਰਟ ਆਇਆ ਤੇ ਬਾਅਦ ਚ ਜਦੋਂ ਅਸੀਂ ਉੱਥੇ ਜਾ ਕੇ ਇਹਨਾਂ ਨੂੰ ਕੰਟੈਕਟ ਕੀਤਾ ਵੀ ਇੱਥੋਂ ਦੇ ਇਦਾਂ ਦੇ ਹਾਲਾਤ ਨੇ ਤੁਸੀਂ ਸਾਨੂੰ ਇਦਾਂ ਦੱਸਿਆ ਪਹਿਲਾਂ ਤਾਂ ਪਹਿਲਾਂ ਤਾਂ ਸਾਨੂੰ ਇਹਨਾਂ ਨੇ ਜੰਗਲਾਂ 'ਚ ਜਾ ਕੇ ਉੱਥੇ ਛੱਡਤਾ ਨਾ ਸਾਨੂੰ ਕੋਈ ਰਹਿਣ ਦਾ ਸੀ ਇਹਨਾਂ ਨੂੰ ਪਹਿਲਾਂ ਹੀ ਦੱਸ ਕੇ ਗਏ ਸੀ ਵੀ ਸਾਡਾ ਉੱਥੇ ਕੋਈ ਰਿਲੇਟਿਵ ਕੋਈ ਫਰੈਂਡ ਕੋਈ ਸਰਕਲ ਕੁਝ ਹੈ ਨਹੀਂ ਇਦਾਂ ਦਾ ਇਹਨਾਂ ਦੇ ਪਹਿਲਾਂ ਉੱਥੇ ਕੰਪਨੀ ਦੇ ਬੰਦੇ ਸਾਨੂੰ ਲੈਣ ਆਏ ਪਹਿਲਾਂ ਤਾਂ 50000 ਉਹਨਾਂ ਨੇ ਸਾਨੂੰ 에어ਪੋਰਟ ਤੋਂ ਲੈਣ ਦਾ ਹੀ ਲੈ ਲਿਆ ਜਿਹੜਾ ਕਿ ਅਸੀਂ ਕੋਲ ਲੈ ਕੇ ਗਏ ਸੀ ਸਾਡੇ ਕੋਲ ਉਹ ਵੀ ਨਹੀਂ ਬਚੇ ਜਦੋਂ ਅਸੀਂ ਇਹਨਾਂ ਨੂੰ ਕਿਹਾ ਤੇ ਇਹ ਸਾਨੂੰ ਕਹਿੰਦੇ ਗੁਰਦੁਆਰੇ ਜਾ ਕੇ ਰੋਟੀ ਖਾ ਲਓ ਮੇਰੇ ਮੇਥੋਂ ਪਹਿਲਾਂ ਇੱਕ ਗਰੁੱਪ ਗਿਆ ਸੀ ਉਹ ਉਹਦੇ ਵਿੱਚ 23 ਸਟੂਡੈਂਟ ਸੀਗੇ 23 ਦੇ 23 ਸਟੂਡੈਂਟ ਵਾਪਸ ਆ ਗਏ ਨੇ ਜਿਹੜਾ ਹੁਣ ਦਾ ਗਰੁੱਪ ਆ ਇਹਦੇ ਵਿੱਚੋਂ ਵੀ ਬਹੁਤ ਸਾਰੇ ਸਟੂਡੈਂਟ ਆ ਜਿਨ੍ਹਾਂ ਨੇ ਹਜੇ ਜਾਣਾਗਾ ਮੈਂ ਮਤਲਬ ਜਿਹੜੇ ਹਜੇ ਜਾ ਚੁੱਕੇ ਨੇ ਵਾਪਸ ਆ ਗਏ ਨੇ ਕਈ ਵਾਪਸ ਆਉਣ ਦੀ ਤਿਆਰੀ ਚ ਨੇ ਮੈਂ ਇਹੀ ਮੰਗ ਕਰਦੀ ਆ ਵੀ ਮੇਰੇ ਪੂਰੇ ਪੈਸੇ ਵਾਪਸ ਕੀਤੇ ਜਾਣ ਕਿਉਂਕਿ ਮੇਰੇ ਨਾਲ ਸ਼ਰਿਆਂ ਵਿੱਚ ਇਹਨਾਂ ਨੇ ਧੋਖਾ ਕੀਤਾਗਾ ਮੇਰਾ ਨਾਮ ਜੀ ਅਮਨਦੀਪ ਸਿੰਘ ਲਾਲਤੋਂ ਭਾਰਤੀ ਕਿਸਾਨ ਨੂੰ ਇਹ ਇਕੱਟ ਕਹਿੰਦਾ ਜਿਹੜਾ ਇਹ ਸੰਘਰਸ਼ ਆ ਵੀ ਇਹ ਆਪਣਾ ਮੋਰਚਾ ਲੱਗਿਆ ਹੋਇਆ ਜੋ ਇਹ ਆਪਣੇ ਇੱਕ ਏਜੰਟ ਆ ਹੀ ਆਪਣੇ ਰੁਪਲ ਰੁਪਲ ਨਾਉਂਦਾ ਜਲੰਧਰ ਦਾ ਬੰਦਾ ਹੈ ਤੇ ਆਪਣੇ ਕੈਪਸ ਮਾਰਕੀਟਰ ਦਾ ਹੈਗਾ ਦਫਤਰ ਆ ਇਹਨੇ ਇੱਕ 20 ਲੱਖ 40 ਹਜ਼ਾਰ ਦੀ ਇੱਕ ਬੱਚੀ ਨਾਲ ਠੱਗੀ ਮਾਰੀ ਆ ਦੇਖੋ ਬੱਚੀ ਦਾ ਵੀਜ਼ਾ ਤਾਂ ਲਵਾਇਆ ਸੀਗਾ ਇਹਨੇ ਭਈ ਮੈਂ ਤੇ ਸਟੱਡੀ ਵੇਚ ਕੇ ਤੁਹਾਨੂੰ ਭੇਜ ਰਿਹਾ ਬਾਹਰ ਤੇ ਜਦੋਂ ਬੱਚੀ ਬਾਹਰ ਗਈ ਆ ਤਾਂ ਵੀਜ਼ਾ ਉਹ ਆਪਣੇ ਟੂਰਿਸਟ ਸੀਗਾ ਬੱਚੀ 13 ਦਿਨਾਂ ਬਾਅਦ ਬਾਹਰੋਂ ਵਾਪਸ ਆ ਗਈ ਆ ਹਣ 20 ਲੱਖ 40 ਹਜ਼ਾਰ ਰੁਪਇਆ ਇਹਨੇ ਜਦੋਂ 20 ਤਰੀਕ ਨੂੰ ਇਹਦੇ ਕੋਲ ਆਏ ਸੀ ਉਸ ਦਿਨ ਇਹਨੇ ਮੰਨ ਲਿਆ ਸੀਗਾ ਵੀ 26 ਤਰੀਕ ਦਾ ਟਾਈਮ ਲੈ ਲਿਆ ਸੀ ਵਿੱਚ ਆਪਣੇ ਐਸ ਐਚਓ ਬਾਈ ਧਰਮਪਾਲ ਸਿੰਘ ਉਹਨਾਂ ਨੇ ਟਾਈਮ ਵਿੱਚ ਪੈ ਕੇ ਦਬਾਤਾ ਸੀਗਾ ਤੇ ਚਲ 26 ਤਰੀਕ ਨੂੰ ਆ ਜਾਗੇ ਜਦੋਂ ਕੱਲ ਅਸੀਂ ਪੇਮੈਂਟ ਲੈਣ ਆਏ ਤਾਂ ਇਹਦੇ ਨਾਲ ਕਟੜਾ 25 30 ਜਣੇ ਨਾਲ ਲੈ ਕੇ ਆਏ ਮੁੰਡੇ ਜਿੰਨਾਂ ਕੋ ਹਸਲਾ ਸੀ ਸਾਰਿਆਂ ਕੋਲੇ ਇਹਨੇ ਸਾਡੇ ਨਾਲ ਸਿੱਧੇ ਮੂੰਹ ਨਾਲ ਕੋਈ ਗੱਲ ਨਹੀਂ ਕੀਤੀ ਸਾਨੂੰ ਸਿਰਫ ਧਮਕਾਇਆ ਕੱਲ ਆ ਕੇ ਵੀ ਅਸੀਂ ਇਹ ਪੈਸੇ ਤੁਹਾਨੂੰ ਜਿਵੇਂ ਲੈ ਹੁੰਦੇ ਲੈ ਲਿਓ ਕਹਿੰਦਾ ਤੇ ਅਸੀਂ ਹੁਣ ਮੋਰਚਾ ਲੱਗਿਆ ਹੋਵੇ ਗੱਡੀਆਂ ਦੋਨੇਆਂ ਦੀਆਂ ਰੋਕ ਤੇ ਦੋਨੇ ਗੱਡੀਆਂ ਨੇ ਰੋਕਿਆ ਜਿੰਨਾ ਟਾਈਮ ਸਾਡਾ ਕੋਈ ਪੈਸੇ ਨਹੀਂ ਦੇ ਰਿਆ ਤੇ ਅਸੀਂ ਨਹੀਂ ਜਾਣ ਦਿੰਦੇ ਇੱਕ ਤੁਹਾਨੂੰ ਇੱਥੇ ਹੋਰ ਦੱਸਣਾ ਜ਼ਰੂਰੀ ਆ ਬੱਚੀ ਦਾ ਕੋਈ ਬਰਦਰ ਨਹੀਂ ਹੈ ਤਿੰਨ ਬੇਟੀਆਂ ਨੇ ਜਿਹੜਾ ਇੱਕ ਕਿੱਲਾ ਉਹਨਾਂ ਕੋਲ ਸਰਬ ਜ਼ਮੀਨ ਦਾ ਸੀਗਾ ਉਹਨਾਂ ਨੇ ਜ਼ਮੀਨ ਜਿਹੜੀ ਵੇਚੀ 20 ਲੱਖ ਦਾ ਇੱਕ ਕਿੱਲਾ ਨਹੀਂ ਵਿਕਿਆ ਕਿੱਲਾ ਉਹਨਾਂ ਦਾ 12 ਲੱਖ ਦਾ ਵਿਕਿਆ ਤੇ ਬਾਕੀ ਪੈਸੇ ਬੱਚੀ ਬੈਈ ਸੀ ਉਹਦੇ ਸਹੁਰੇ ਆਲ ਨੇ ਲਾ ਦੋਏ ਵੀ ਚਲੋ ਆਪਾਂ ਹਰੇਕ ਨੂੰ ਹੁੰਦਾ ਵੀ ਸਾਡਾ ਚਲੋ ਬੱਚੇ ਬਾਹਰ ਜਾਣਗੇ ਕੋਈ ਭੈੱਕ ਆਪਣੇ ਪੰਜਾਬ 'ਚ ਜੋ ਹਾਲਾਤ ਗਵਰਨਮੈਂਟ ਨੇ ਬਣਾਏ ਹੋਏ ਨੇ ਤੇ ਉਹ ਬੱਚੀ ਦਾ ਕਿੱਲਾ ਵੀ ਪਰਿਵਾਰ ਦਾ ਗਿਆ ਜੀ ਕੁੜੀ ਦਾ ਪਿਓ 5000 ਰੁਪਏ ਦਾ ਡਰਾਈਵਰੀ ਕਰਦਾ ਸਕੂਲ ਦੀ ਬੱਸ ਚਲਾਉਂਦਾ ਉੱਥੇ ਆਪਣੇ 5000 ਰੁਪਏ ਮਹੀਨੇ ਦਾ ਮਿਲਦਾ ਕਿ ਆਪਣੇ ਜਿਹੜੇ ਲੁਧਿਆਣੇ ਆਪਾਂ ਕਰਦੇ ਆ ਤਾਂ ਆਪਾਂ ਨੂੰ 15-18000 ਮਿਲ ਜਾਂਦਾ ਉਹ ਤਾਂ ਤਨਖਾਹ ਹੀ ਨਹੀਂ ਕੀ ਆ ਉਹਦੇ ਸਿਰਫ ਗੁਜ਼ਾਰਾ ਕਰਦੇ ਆ ਇਕੱਲਾ ਜੀਵਿੰਦਾ ਗਿਆ ਤੇ ਕੁੜੀ ਉਹਨਾਂ ਦੇ ਘਰੇ ਆ ਕੇ ਬੈਠ ਗਈ ਆ ਕਿ ਸਹੁਰਿਆਂ ਦਾ ਕੁੜੀ ਬਾਹਰ ਦਾ ਕਿ ਹੋਇਆ ਕਿ ਵਿਆਹੀ ਸੀ ਕੁੜੀ ਇਹਨਾਂ ਦੇ ਘਰੇ ਪਰਿਵਾਰ ਸਾਰੇ ਪਾਸੇ ਹੀ ਮਾਰਿਆ ਗਿਆ ਜੀ ਪਰਿਵਾਰ ਕੋਲੇ ਕੋਈ ਹੱਲ ਹੀ ਨਹੀਂ ਰਿਹਾ ਕਿਸੇ ਪਾਸੇ ਸਾਡਾ ਇਹਨਾਂ ਕੋਈ ਹੋਰ ਨਹੀਂ ਸਾਡਾ ਇਹ ਆ ਵੀ ਸਾਡੇ ਜੋ ਪੈਸੇ ਬੰਦੇ ਆ 20 ਲੱਖ 40000 ਰੁਪਏ ਬੰ ਤੇ ਸਾਡਾ ਕੋਈ ਉਹ ਨਹੀਂ ਹੈਗਾ ਜਿਨ੍ਹਾਂ ਨੇ ਪੇਮੈਂਟ ਨਹੀਂ ਦਿੰਦਾ ਉਹਨਾਂ ਦਾ ਸਾਡਾ ਕੋਈ ਸਮਝੌਤਾ ਨਹੀਂ ਹੈ ਜੀ